ਤਨਪੀਰ ਸਾਹਿਬ ਦੀ ਸੰਤਾਨ ਦਾ ਬੱਬਾ ਵਾਰ ਤੇ ਪੇਰਾਂ ਉੱਤੇ ਕੱਢਦਾ ਰਣ 5 ਪੜਦਾ 30000 ਦਾ ਬੀਜ ਮੱਕੇ ਦਾ ਜਮਕੇ ਹੱਤਰੋਂ ਮੇਰਾ ਬੇਲਾ ਫੁੜਿਆ ਦਾ ਪੀਰਾ ਮੰਤਨਵਾਇ ਦਾ ਸਾਡੇ ਰੇਖਾ ਅਨੁਸਾਰ ਨਾੜ ਕਲਿਤ ਮੈਂ ਤੁਮਿਆਸੋ ਰੈਨ ਨੂੰ ਸੋਤ ਨਹੀਂ ਮੰਨਿਆ ਤੀਜਾ ਬੈਦ ਜੀ ਕਰੇ ਨਜ਼ਰਾ ਪੈਰ ਰੋਜ ਤਿੰਨ ਕਾਲੇ ਪੈਰੋਂ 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 ਤਿੰਨ ਕੜੀ